ਹਾਂ, ਕਿੱਥੇ? ਉਰੇ। ਹੁਣ ਤੁਹਾਨੂੰ ਦੱਸਾਂਗੇ ਕਿ ਕਿੰਨਾ ਕੁ ਟਾਈਮ ਲੱਗਦਾ ਸ਼ੈੱਡ ਨੂੰ ਤਿਆਰ ਕਰਨ ਦੇ ਵਿੱਚ। ਇੱਥੇ ਜੀ ਖੂਹ ਪੱਟਾਂਗੇ, ਇੱਥੇ ਨਾ ਖੂਹ ਪੱਟ ਕੇ ਪਾਣੀ ਕੱਢਾਂਗੇ ਇੱਥੋਂ। ਕੱਢ ਚਾਹ ਪੀ ਲਈਏ, ਫਿਰ ਕਰਦੇ ਕੰਮ ਸ਼ੁਰੂ। ਤੇ ਆਹ ਦੇ ਸ਼ੈੱਡ ਵਾਲਾ ਕੰਮ ਆ। ਅਰਜਨ ਵਾਂਗ ਨਿਸ਼ਾਨੇ ਅੱਜ ਵੀ ਪੱਕੇ ਨੇ, ਪੱਕੇ ਨਿਸ਼ਾਨੇ ਤੇਰਾ। ਹਾਂਜੀ ਬਈ, ਅੱਜ ਚੱਲੇ ਆਪਾਂ ਬਾਈ ਅਰਜਨ ਢਿੱਲੋਂ ਦੇ ਪਿੰਡ ਭਦੌੜ ਸ਼ੈੱਡ ਪਾਉਣ। ਤੇ ਬਾਕੀ ਸਾਨੂੰ ਕਈ ਵੀਰ ਮੈਸੇਜ ਵੀ ਕਰਦੇ ਨੇ ਤੇ ਕਮੈਂਟ ਵੀ ਆਉਂਦੇ ਨੇ ਵੀ ਆਪਣੀ ਵਰਕਸ਼ਾਪ ਹੈ ਕਿੱਥੇ। ਵੀਰੇ ਬਰਨਾਲੇ ਆ, ਇੱਧਰ ਤਾਂ ਬਾਜਾਖਾਨਾ ਵਾਲਾ ਰੋਡ ਆ ਜਿਹੜਾ ਉਹ ਹੈਗਾ, ਤੇ ਇਹ ਜਾਂਦਾ ਭਦੌੜ ਨੂੰ ਰਾਹ ਸਿੱਧਾ ਮੋਗੇ ਨੂੰ ਕਹਿ ਦਈਏ ਆਪਾਂ। ਤੇ ਉਹ ਆ ਗਿਆ ਪੰਪ, ਪੰਪ ਦੇ ਕੋਲ ਹੀ ਆ, ਤੇ ਉਧਰਲੀ ਸਾਈਡ ਹੈਗੀ ਦਾਣਾ ਮੰਡੀ, ਠੀਕ ਆ। ਵੀ ਜਮਾ ਸਿੰਪਲ ਹੈਗਾ, ਮੇਨ ਰੋਡ ਦੇ ਉੱਤੇ ਹੀ ਆ। ਇੱਧਰਲੇ ਪਾਸੇ ਆ ਗਿਆ ਆਪਣਾ ਨਾਨਕਸਰ ਦੇ ਕੋਲ ਜਿਹੜਾ ਪੁਲ ਆ ਗਿਆ ਕਚਹਿਰੀ ਚੌਂਕ ਵਾਲਾ, ਉਹ ਪੁਲ ਉੱਤਰ ਕੇ ਬਸ ਬਾਜਾਖਾਨਾ ਰੋਡ ਤੇ ਆ ਜਾਇਓ, ਤੇ ਆਹੀ ਰੋਡ ਦੇ ਉੱਤੇ ਤੁਹਾਨੂੰ ਮਿਲ ਜਾਊਗਾ ਬਾਲਾ ਜੀ ਰੋਲਿੰਗ ਸ਼ਟਰ। ਤੇ ਬਾਕੀ ਸਾਡੀ ਇੰਸਟਾਗ੍ਰਾਮ ਆਈਡੀ ਦੇ ਉੱਤੇ ਲੋਕੇਸ਼ਨ ਵੀ ਸ਼ੇਅਰ ਕੀਤੀ ਹੋਈ ਆ, ਤੁਸੀਂ ਉਹਦੇ ਤੇ ਵੀ ਆ ਸਕਦੇ ਹੋ। ਤੇ ਬਾਕੀ ਅਸੀਂ ਹੁਣ ਤੁਰਨ ਲੱਗੇ ਹਾਂ ਤੇ ਤੁਹਾਨੂੰ ਦਿਖਾਉਣੇ ਅੱਗੇ ਦਾ ਵਿਊ, ਤੇ ਵੀਡੀਓ ਦੇ ਵਿੱਚ ਬਣੇ ਰਹੋ, ਕਿਵੇਂ ਆਪਾਂ ਸ਼ੈੱਡ ਪਾਉਣੇ ਆਗੇ ਸਾਰਾ ਕੁਝ ਤੁਹਾਨੂੰ ਵੀਡੀਓ ਦੇ ਵਿੱਚ ਹੀ ਦੱਸਾਂਗੇ, ਤੇ ਐਂਡ ਤੱਕ ਜ਼ਰੂਰ ਬਣੇ ਰਹੋ ਤੇ ਪੇਜ ਨੂੰ ਆਪਣੇ ਨੂੰ ਫੋਲੋ ਜ਼ਰੂਰ ਕਰ ਲਿਓ। ਜੀ ਖਾਨ ਹਸਤਿੰਦਰ ਤੇ ਅਰਜਨ ਢਿੱਲੋਂ ਤੋਂ ਆ ਕਹਿੰਦੇ ਇਹ ਪਿੰਡ ਭਦੌੜ, ਆਹ ਦੇਖ ਲਓ ਆ ਗਏ। ਹਾਂਜੀ, ਪਹੁੰਚ ਚੁੱਕੇ ਜੀ ਆਪਾਂ ਲੋਕੇਸ਼ਨ ਉੱਤੇ। ਤੁਹਾਨੂੰ ਲੋਕੇਸ਼ਨ ਦਿਖਾਉਣਾ ਹੋਇਆ ਉਹ ਤੋਂ ਪਹਿਲਾਂ ਤਾਂ ਮੈਂ ਇਹਦੇ ਉੱਤੇ ਆਪਾਂ ਸਿਰਫ ਅੱਜ ਸੀਟ ਹੀ ਲਾਉਣੀ ਹੈਗੀ। ਤੇ ਵਿਊ ਤੁਸੀਂ ਦੇਖ ਸਕਦੇ ਹੋ, ਤੇ ਇੱਕ ਅੱਗੇ ਵੀ ਹੈਗੀ ਹੈ, ਉਹ ਦੇਖ ਸਕਦੇ ਹੋ, ਦੋ ਜਗ੍ਹਾ ਤੇ ਆ। ਤੇ ਹੁਣ ਆਪਣਾ ਕੰਮ ਹੋਣ ਵਾਲਾ ਸ਼ੁਰੂ, ਤੇ ਬਸ ਥੋੜੇ ਟਾਈਮ ਦਾ ਕੰਮ ਹੀ ਆਪਾਂ ਕਰਦੇ ਹਾਂ ਸਟਾਰਟ। ਉਹ ਕਿਵੇਂ ਫਿਰਦੇ ਜਵਾਕ ਜੇ ਬੁਲਾਵਾਂ? ਹਾਂ, ਕਿੱਥੇ? ਉਰੇ ਕੀ ਸ਼ੈੱਡ ਪਾਉਣ ਆਏ? ਸ਼ੈੱਡ ਹੈ? ਇਹ ਮਸ਼ੀਨਾਂ ਚੱਲੀ ਜਾਂਦੀਆਂ ਨੇ ਇੱਥੇ ਜੀ। ਖੂਹ ਪੱਟਾਂਗੇ ਇੱਥੇ ਨਾ ਖੂਹ ਪੱਟ ਕੇ ਪਾਣੀ ਕੱਢਾਂਗੇ ਇੱਥੋਂ। ਕੱਢੀਏ ਨਾ, ਕਿਉਂ ਖੂਹ ਪੱਟਾਂਗੇ ਇੱਥੋਂ, ਪੱਟੀਏ ਨਾ। ਕੋਠੀ ਬਾਈ ਉਹਨਾਂ ਨੇ ਦੇਖੋ ਕਿੰਨੀ ਘੈਂਟ ਆ ਯਾਰ, ਗੱਲਬਾਤ ਇੱਕ ਹੀ ਬਣਾ ਰੱਖੀ ਆ ਬਾਈ ਉਹਨਾਂ ਨੇ। ਤੇ ਆਹ ਜਗ੍ਹਾ ਤੇ ਸ਼ੈੱਡ ਅਸੀਂ ਲਾਉਣ ਜਾ ਰਹੇ ਹਾਂ, ਤੇ ਅੱਜ ਧੁੱਪ ਵੀ ਬਹੁਤ ਘੈਂਟ ਆ। ਹੈ ਵਾਹਿਆ ਦੇਖੋ ਯਾਰ ਕਿੰਨਾ ਘੈਂਟ ਆ, ਮੰਦਾਣਾ ਭੁਜੀਆ ਚੱਕੀ ਫਿਰਦਾ। ਚਲ ਓਕੇ, ਚਾਹ ਪੀ ਲਈਏ, ਫਿਰ ਕਰਦੇ ਕੰਮ ਸ਼ੁਰੂ। ਤੇ ਆਹ ਦੇ ਸ਼ੈੱਡ ਵਾਲਾ ਕੰਮ ਆ, ਬਾਕੀ ਤੁਹਾਨੂੰ ਦਿਖਾਉਣੇ ਆ, ਬਣੇ ਰਹੋ ਵੀਡੀਓ ਦੇ ਵਿੱਚ। ਪੁਰਾਣੇ ਕਰਕੇ ਨਾ ਸਾਨੂੰ ਪੇਂਟ ਸ਼ੁਰੂ ਤੋਂ ਕਰਨਾ ਪਊ ਸਾਰਾ ਦੁਬਾਰਾ ਤੋਂ। ਇਹ ਪੇਂਟ ਸਾਰਾ ਕਰਕੇ ਫਿਰ ਤੁਹਾਨੂੰ ਦਿਖਾਉਣਾ ਅੱਗੇ ਕੀ ਕੀ ਕਰਨਾ ਪੈਂਦਾ। ਵੈਸੇ ਤਾਂ ਪੇਂਟ ਅਸੀਂ ਸਾਰਾ ਕੁਝ ਕਰ ਦਿਆਂਗੇ, ਪਰ ਇਹ ਤੇ ਪੇਂਟ ਪਹਿਲਾਂ ਹੀ ਹੋਇਆ ਹੋਇਆ ਸੀਗਾ, ਇਸ ਕਰਕੇ ਸਾਨੂੰ ਦੁਬਾਰਾ ਵੀ ਕਰਨਾ ਪੈ ਗਿਆ।
ਤੇਰੀ ਓਏ ਸੱਟ ਮਾਰਦਾ ਜਵਾਕ ਜਿਹਾ। ਨਿਸ਼ਾਨਾ ਪੱਕਾ ਤੇਰਾ ਓਏ? ਅਰਜਨ ਵਾਂਗ ਨਿਸ਼ਾਨੇ ਅੱਜ ਵੀ ਪੱਕੇ ਨੇ, ਪੱਕੇ ਨਿਸ਼ਾਨਾ ਤੇਰਾ। ਹਾਂਜੀ, ਸ਼ੈੱਡ ਹੋ ਗਿਆ ਤਿਆਰ ਆਪਣਾ ਤੇ ਤੁਸੀਂ ਲੁੱਕ ਦੇਖ ਸਕਦੇ ਹੋ ਸ਼ੈੱਡ ਦੀ। ਤੇ ਬਾਕੀ ਬਾਈ ਦੀ ਯਾਰ ਕੋਠੀ ਬਹੁਤ ਸੋਹਣਾ ਤੇ ਬਾਕੀ ਯਾਰ ਬਾਈ ਬੰਦੇ ਵੀ ਬਹੁਤ ਵਧੀਆ ਨੇ ਯਾਰ, ਨਾਈਸ ਬੰਦੇ ਨੇ ਜਮਾਂ। ਤੇ ਬਾਕੀ ਬਾਈ ਤੁਹਾਨੂੰ ਵੀ ਪਤਾ ਇਹ ਸ਼ੈੱਡ ਦੀ ਖਾਸੀਅਤ ਕਿੰਨੀ ਕੁ ਹੁੰਦੀ ਹੈਗੀ, ਵਾਟਰਪ੍ਰੂਫ ਹੁੰਦੇ ਨੇ, ਹੀਟ ਪ੍ਰੂਫ ਹੁੰਦੇ ਨੇ, ਫਾਇਰ ਪ੍ਰੂਫ ਹੁੰਦੇ ਨੇ। ਜਿਵੇਂ ਆਪਾਂ ਰੀਲਾਂ ਦੇ ਵਿੱਚ ਵੀ ਦੱਸਦੇ ਰਹਿੰਦੇ ਆ ਕਿ ਇਹਦੇ ਬਹੁਤ ਜ਼ਿਆਦਾ ਫਾਇਦੇ ਹੁੰਦੇ ਨੇ ਆਪਾਂ ਨੂੰ, ਸ਼ੈੱਡ ਦੇ ਵਿੱਚ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ। ਤੇ ਬਾਕੀ ਬਾਈ ਪ੍ਰਾਈਸ ਦੀ ਗੱਲ ਕਰੀਏ, ਪ੍ਰਾਈਸ ਤੁਸੀਂ ਕਦੋਂ ਮਰਜ਼ੀ ਸਾਤੋਂ ਫੋਨ ਲਾ ਕੇ ਪੁੱਛ ਸਕਦੇ ਹੋ। ਤੇ ਬਾਕੀ ਵੀਰੇ ਡਿਲੀਵਰੀ ਆਪਣੀ ਹਮੇਸ਼ਾ ਫ੍ਰੀ ਹੁੰਦੀ ਹੈ ਆਲ ਓਵਰ ਪੰਜਾਬ ਦੇ ਵਿੱਚ, ਕਿਤੇ ਮਰਜ਼ੀ ਤੁਸੀਂ ਡਿਲੀਵਰੀ ਤੁਸੀਂ ਫ੍ਰੀ ਕਰਵਾ ਸਕਦੇ ਹੋ ਸ਼ੈੱਡ ਜੇਕਰ ਤੁਸੀਂ ਲਵਾਉਣਾ ਚਾਹੁੰਦੇ ਹੋ ਇਹ। ਤੇ ਵਾਈਟ ਸ਼ੈੱਡ ਕਹਿੰਦੇ ਨੇ ਇਹਨੂੰ, PVC white shed. ਤੇ ਜੇਕਰ ਤੁਹਾਡਾ ਵੀਰੇ ਕੋਈ ਵੀ ਸਵਾਲ ਆ ਇਹ ਸ਼ੈੱਡ ਨੂੰ ਲੈ ਕੇ, ਸਾਨੂੰ ਕਮੈਂਟ ਕਰ ਸਕਦੇ ਹੋ ਤੁਸੀਂ, ਤੇ ਅਸੀਂ ਤੁਹਾਡੇ ਜਿਹੜਾ ਕਮੈਂਟ ਦਾ ਰਿਪਲਾਈ ਆ ਜ਼ਰੂਰ ਕਰਾਂਗੇ ਅਸੀਂ। ਤੇ ਬਾਕੀ ਤੁਹਾਨੂੰ ਵੀਰੇ ਕੰਮ ਕਿਵੇਂ ਲੱਗਿਆ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅਗਲੇ ਵਲੌਗ ਦੇ ਵਿੱਚ ਮਿਲਦੇ ਹਾਂ। ਧੰਨਵਾਦ ਜੀ।